ਜਿਉਂ-ਜਿਉਂ ਪੰਦਰਾਂ ਅਗਸਤ ਦਾ ਦਿਹਾੜਾ ਨਜ਼ਦੀਕ ਆ ਰਿਹਾ ਹੈ, ਤਿਉਂ-ਤਿਉਂ ਬਠਿੰਡਾ ਪੁਲਿਸ ਵੱਲੋਂ ਸੁਰੱਖਿਆ ਨੂੰ ਲੈ ਕੇ ਚੱਪੇ-ਚੱਪੇ ਤੇ ਜਿੱਥੇ ਨਜ਼ਰ ਰੱਖੀ ਜਾ ਰਹੀ ਹੈ, ਉੱਥੇ ਹੀ ਲਗਾਤਾਰ ਸਰਚ ਆਪਰੇਸ਼ਨ ਚਲਾਇਆ ਜਾ ਰਹੇ ਹਨ। ਆਪਰੇਸ਼ਨ ਕਾਸੋ ਤਹਿਤ ਅੱਜ ਬਠਿੰਡਾ ਪੁਲਿਸ ਵੱਲੋਂ ਰੇਲਵੇ ਸਟੇਸ਼ਨ ਤੇ ਸਰਚ ਅਭਿਆਨ ਚਲਾਇਆ ਗਿਆ। ਇਸ ਸਰਚ ਅਭਿਆਨ ਦੌਰਾਨ ਪੁਲਿਸ ਵੱਲੋਂ ਡੋਗ ਸਕੋਡ ਅਤੇ ਐਂਟੀ ਸਾਬੋਤਾਜ ਟੀਮ ਨੂੰ ਲੈ ਕੇ ਰੇਲਵੇ ਸਟੇਸ਼ਨ ਤੇ ਯਾਤਰੀਆਂ ਦੇ ਸਮਾਨ ਅਤੇ ਪਾਰਕਿੰਗ ਵਿੱਚ ਖੜ੍ਹੇ ਵਹੀਕਲਾਂ ਦੀ ਜਾਂਚ ਕੀਤੀ ਗਈ ਅਤੇ ਤਿੰਨ ਨੌਜਵਾਨਾਂ ਨੂੰ ਹਿਰਾਸਤ ਵਿੱਚ ਵੀ ਲਿਆ ਗਿਆ। ਇਸ ਮੌਕੇ ਐਸਪੀ ਸਿਟੀ ਨਰਿੰਦਰ ਸਿੰਘ ਨੇ ਕਿਹਾ ਕਿ ਸੁਰੱਖਿਆ ਦੇ ਮੱਦੇਨਜ਼ਰ ਉਨ੍ਹਾਂ ਵੱਲੋਂ ਲਗਾਤਾਰ ਸਰਚ ਅਭਿਆਨ ਚਲਾਏ ਜਾ ਰਹੇ ਹਨ। ਇਸੇ ਲੜੀ ਤਹਿਤ ਬਠਿੰਡਾ ਦੇ ਰੇਲਵੇ ਸਟੇਸ਼ਨ ਤੇ ਇਹ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ। ਇਸ ਸਰਚ ਅਭਿਆਨ ਦੌਰਾਨ ਉਨ੍ਹਾਂ ਵੱਲੋਂ ਆਉਣ ਜਾਣ ਵਾਲੇ ਯਾਤਰੀਆਂ ਦੀ ਜਿੱਥੇ ਸਮਾਨ ਦੀ ਜਾਂਚ ਕੀਤੀ ਜਾ ਰਹੀ ਹੈ, ਉੱਥੇ ਹੀ ਰੇਲਵੇ ਸਟੇਸ਼ਨ ਦੇ ਵੱਖ-ਵੱਖ ਹਿੱਸਿਆਂ ਵਿੱਚ ਜਾ ਕੇ ਡੋਗ ਸਕੋਡ ਰਾਹੀਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਉਨ੍ਹਾਂ ਕਿਹਾ ਕਿ ਜੇਕਰ ਕਿਸੇ ਵਿਅਕਤੀ ਨੂੰ ਕੋਈ ਲਵਾਰਿਸ ਵਸਤੂ ਜਾਂ ਹੋਰ ਸਮਾਨ ਮਿਲਦਾ ਹੈ ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਵੇ, ਤਾਂ ਜੋ ਸਮਾਂ ਰਹਿੰਦਿਆਂ ਕਾਰਵਾਈ ਕੀਤੀ ਜਾ ਸਕੇ। ਅਮਨ ਅਤੇ ਕਾਨੂੰਨ ਦੀ ਸਥਿਤੀ ਨੂੰ ਕਿਸੇ ਵੀ ਹਾਲਤ ਵਿੱਚ ਭੰਗ ਨਹੀਂ ਹੋਣ ਦਿੱਤਾ ਜਾਵੇਗਾ ਅਤੇ ਜਿਹੜਾ ਵੀ ਵਿਅਕਤੀ ਅਜਿਹਾ ਕਰਦਾ ਪਾਇਆ ਗਿਆ, ਉਸ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਅ, ਮਾਣਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਦੇ ਉੱਪਰ ਅ, ਅੱਜ ਰੇਲਵੇ ਸਟੇਸ਼ਨ ਬਠਿੰਡਾ ਦੇ ਵਿੱਚ ਕੈਸ ਆਪਰੇਸ਼ਨ ਚਲਾਇਆ ਜਾ ਰਿਹਾ, ਜਿਸ ਦੇ ਵਿੱਚ ਥਾਣਾ ਸਿਟੀ ਕੋਤਵਾਲੀ, ਥਾਣਾ ਕਨਾਲ ਕਲੋਨੀ, ਥਾਣਾ ਕੈਂਟ ਤੇ ਨਾਲ ਸਾਡੀ ਏਆਰਪੀ ਦੀ ਟੀਮ, ਨਾਲ anti sabotage team, dog squad ਦੀ ਟੀਮ, ਸਾਰਿਆਂ ਨੂੰ ਲੈ ਕੇ ਸਾਡੇ ਵੱਲੋਂ ਸਪੈਸ਼ਲ ਟੀਮਾਂ ਬਣਾ ਕੇ ਰੇਲਵੇ ਸਟੇਸ਼ਨ ਦੀ ਚੈਕਿੰਗ ਕੀਤੀ ਜਾ ਰਹੀ ਹੈ। ਮੇਨ ਪਰਪਸ ਹੈ ਜਿਹੜਾ ਜਿਹੜੇ ਪਾਰਕਿੰਗ ਦੇ ਵਿੱਚ ਵਹੀਕਲਸ ਲੱਗੇ ਹੁੰਦੇ ਨੇ, ਉਹਨਾਂ ਦੀ ਐਂਟੀ ਸੈਬੋਟੇਜ ਚੈਕਿੰਗ ਕਰਵਾਉਣੀ, ਜਾਂ ਜਿਹੜੇ ਪਲੇਟਫਾਰਮਸ ਉੱਪਰ ਕੋਈ ਕੋਈ ਚੀਜ਼ ਹੈਗੀ ਹੈ ਜਾਂ ਲਵਾਰਸ ਵਸਤੂ ਕਈ ਵਾਰੀ ਕੋਈ ਹੁੰਦੀ ਹੈ, ਉਹਦੀ ਐਂਟੀ ਸੈਬੋਟੇਜ ਚੈਕਿੰਗ ਕਰਵਾਉਣੀ। ਇਸ ਤੋਂ ਇਲਾਵਾ ਜਿਹੜੇ ਕੋਈ ਸ਼ੱਕੀ ਬੰਦੇ ਜਿਹੜੇ ਹੈਗੇ ਨੇ, ਉਹਨਾਂ ਨੂੰ ਅ, ਜੇਕਰ ਕੋਈ ਮਿਲਦਾ ਤਾਂ ਅਸੀਂ ਉਹ ਰਾਉਂਡ ਅਪ ਕਰਾਂਗੇ, ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕਰਾਂਗੇ।
ਸਰ, ਸਟੇਸ਼ਨ ਤੋਂ ਬਾਹਰ ਵੀ ਚੈਕਿੰਗ ਹੋਏਗੀ ਜਾਂ ਇਕੱਲਾ ਸਟੇਸ਼ਨ ਦੇ ਅੰਦਰ ਹੀ ਹੈ ਜੀ?
ਅੱਜ ਜੀ ਸਾਡੇ ਵੱਲੋਂ ਅ, ਮਾਣਯੋਗ ਡੀਜੀਪੀ ਸਾਹਿਬ ਵੱਲੋਂ ਪੰਦਰਾਂ ਅਗਸਤ ਦੇ ਮੱਦੇਨਜ਼ਰ ਰੱਖਦੇ ਹੋਏ ਵੱਖ-ਵੱਖ ਜਗ੍ਹਾ ਦੇ ਉੱਪਰ ਵੱਖ-ਵੱਖ ਅ, ਪ੍ਰੋਗਰਾਮ ਜਿਹੜੇ ਹੈਗੇ ਨੇ ਚੈਕਿੰਗ ਦੇ ਚਲਾਏ ਜਾ ਰਹੇ ਨੇ, ਜਿਸ ਦੇ ਵਿੱਚ ਅਸੀਂ ਪਿਛਲੇ ਦਿਨੀ ਜੇਲ੍ਹ ਦੀ ਚੈਕਿੰਗ ਕੀਤੀ ਸੀਗੀ, ਬੱਸ ਸਟੈਂਡ ਦੀ ਚੈਕਿੰਗ ਕੀਤੀ ਸੀਗੀ, ਮਾਰਕੀਟ ਜਿਹੜੇ ਪਲੇਸਸ ਸੀਗੇ ਉਹਨਾਂ ਦੀ ਚੈਕਿੰਗ ਕੀਤੀ ਸੀਗੀ। ਸੋ ਉਸੇ ਲੜੀ ਤਹਿਤ ਅੱਜ ਅਸੀਂ ਰੇਲਵੇ ਸਟੇਸ਼ਨ ਬਠਿੰਡਾ ਦੀ ਜਿਹੜੀ ਹੈਗੀ ਚੈਕਿੰਗ ਕਰ ਰਹੇ ਹਾਂ ਤੇ ਫਰਦਰ ਵੀ ਜਿਹੜੇ ਹੈਗੇ ਨੇ ਅਲੱਗ-ਅਲੱਗ ਸਪੈਸ਼ਲ ਚੈਕਿੰਗ ਅਭਿਆਨ ਜਿਹੜੇ ਹੈਗੇ ਨੇ ਚਲਾਏ ਜਾਣਗੇ।
ਜਾਂ ਕੁਛ ਜਦੋਂ ਬਰਾਮਦੀ ਵਗੈਰਾ ਕੋਈ ਹੋਈ ਹੈ ਜੀ ਕੋਈ, ਜਿੱਥੇ ਆਪਾਂ ਚੈੱਕ ਕਰਿਆ ਕੁਛ?
ਬਿਲਕੁਲ, ਡੈਫੀਨੇਟਲੀ। ਜਦੋਂ ਅਸੀਂ ਪਿਛਲੀ ਵਾਰੀ ਕੈਸ ਆਪਰੇਸ਼ਨ ਚਲਾਇਆ ਸੀਗਾ, ਅ, ਜਿਹੜਾ ਈਗਲ ਆਪਰੇਸ਼ਨ ਸੀਗਾ, ਉਹਦੇ ਵਿੱਚ ਸਾਡੀ ਜਿਹੜੀ ਮੁਕੱਦਮੇ ਦਰਜ ਰਜਿਸਟਰ ਹੋਏ ਸੀ, ਡਰੱਗਸ ਦੀ ਬਰਾਮਦਗੀ ਹੋਈ ਸੀਗੀ। ਸਿਮਿਲਰਲੀ ਜਿਹੜੀ ਅਸੀਂ ਬੱਸ ਸਟੈਂਡ ਤੇ ਚੈਕਿੰਗ ਕੀਤੀ ਸੀ, ਉੱਥੇ ਇੱਕ ਸ਼ੱਕੀ ਮੋਟਰਸਾਈਕਲ ਸਾਨੂੰ ਮਿਲਿਆ ਸੀਗਾ, ਜੋ ਚੋਰੀ ਦੇ ਮੋਟਰਸਾਈਕਲ ਬਾਅਦ ਚ ਵੈਰੀਫਿਕੇਸ਼ਨ ਨਿਕਲਿਆ ਸੀਗਾ। ਸੋ ਇੱਥੇ ਵੀ ਅਸੀਂ ਜਿਹੜੀ ਹੈਗੀ ਹੈ ਪ੍ਰੋਪਰ ਤਰੀਕੇ ਨਾਲ ਚੈਕਿੰਗ ਕਰਾਂਗੇ, ਜੋ ਵੀ ਚੀਜ਼ ਮਿਲੂਗੀ ਉਹਦੇ ਮੁਤਾਬਕ ਬਣਦੀ ਕਾਰਵਾਈ ਕਰਾਂਗੇ।
ਜਨਤਾ ਨੂੰ ਕੀ ਉਦੇਸ਼ ਹੈ ਤੁਹਾਡੇ ਵੱਲੋਂ?
ਡੈਫੀਨੇਟਲੀ ਜੇ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਗਲਤ ਚੀਜ਼ ਜਾਂ ਕੋਈ ਸ਼ਰਾਰਤੀ ਬੰਦਾ ਕਿਸੇ ਵੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦਾ, ਜੇ ਕੋਈ ਵੀ ਇਨਫੋਰਮੇਸ਼ਨ ਆਉਂਦੀ ਹੈ ਤਾਂ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰੋ, ਤਾਂ ਕਿ ਕਿਸੇ ਘਟਨਾ ਨੂੰ ਹੋਣ ਤੋਂ ਪਹਿਲਾਂ ਹੀ ਜਿਹੜਾ ਹੈਗਾ ਉਹਨੂੰ ਬਚਾਇਆ ਜਾ ਸਕੇ।
ਸਰ, ਕੁਛ ਬੰਦੇ ਇਨਫੋਰਮੇਸ਼ਨ ਦੇਣ ਤੋਂ ਡਰਦੇ ਆ, ਮਤਲਬ ਕਿ ਉਹਨਾਂ ਨੂੰ ਮਤਲਬ ਜਿਹੜਾ ਹੈ ਨਾ ਟੌਰਚਰ ਕੀਤਾ ਜਾਂਦਾ ਹੈਗਾ ਉਹਨਾਂ ਵੱਲੋਂ, ਤੇ ਉਹਨਾਂ ਬਾਰੇ ਕੀ ਤੁਹਾਨੂੰ ਮਤਲਬ ਸੱਚਾਈ?
ਅ, ਜੀ ਸਾਡੇ ਵੱਲੋਂ ਅ, ਜਿਹੜੇ ਸਪੈਸ਼ਲ ਨੰਬਰ ਚਲਾਏ ਗਏ ਨੇ, ਗੁਪਤ ਨੰਬਰ ਅਸੀਂ ਸ਼ੇਅਰ ਕੀਤੇ ਹੋਏ ਨੇ, ਜਿਹਦੇ ਉੱਪਰ ਕੋਈ ਵੀ ਬੰਦਾ ਜਿਹੜਾ ਹੈਗਾ ਇਨਫੋਰਮੇਸ਼ਨ ਸ਼ੇਅਰ ਕਰਦਾ ਤਾਂ ਉਹਦੇ ਬਾਰੇ ਕਿ ਜਿਹੜੀ ਹੈਗੀ ਪਛਾਣ ਅ, ਗੁਪਤ ਰੱਖੀ ਜਾਂਦੀ ਹੈ। ਸੋ ਜੇਕਰ ਕੋਈ ਬੰਦਾ ਸਾਹਮਣੇ ਦੱਸਣਾ ਨਹੀਂ ਚਾਹੁੰਦਾ ਤਾਂ ਸਾਡੇ ਜਿਹੜੇ ਉਹਨਾਂ ਨੰਬਰਸ ਦੇ ਉੱਪਰ ਸਾਨੂੰ ਇਨਫੋਰਮੇਸ਼ਨ ਸ਼ੇਅਰ ਕਰ ਸਕਦਾ।
ਠੀਕ ਸਰ।